ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੀਜਾ ਸੂਆ ਤਾਜੀ ਸੂਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਬਈ ਨਾਮ ਲਖਵਿੰਦਰ, ਪਿੰਡ ਧੌਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ
ਤੇ ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਤੇ ਕਿੰਨਵਾਂ ਸੂਆ ਸੂਈ ਹੈ ਵੀਰੇ ਮੱਝ?
ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਹੈ। ਤੇ ਕੈ ਦਿਨਾਂ ਹੋ ਗਏ ਸੂਈ ਨੂੰ?
ਤੀਜਾ ਦਿਨ ਅੱਜ।
ਤੀਜਾ ਦਿਨ ਸੂਈ ਨੂੰ। ਤੇ ਹਾਜ਼ਰ ਦੁੱਧ ਕਿੰਨਾ ਕੁ ਹੁਣ?
ਦਸ ਕਿਲੋ ਦੁੱਧ ਤਿਆਰ ਆ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ।
ਦੂਜੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਦੋਸਤੋ ਵੀਰ ਕਹਿੰਦਾ ਵੀ ਦਿੱਤਾ ਹੋਇਆ। ਆਪਣਾ ਕੰਮ ਵਪਾਰ ਦਾ ਹੈਗਾ। ਹੁਣ ਤਿੰਨ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਦੁੱਧ ਮਿਣ ਕੇ ਲਿਆ ਸਕਦੇ ਹੋਗੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਦੋਸਤੋ, ਵੀਰ ਲਖਵਿੰਦਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਮੱਝ ਦੀ ਖਰੀਦਦਾਰੀ ਕਰ ਸਕਦਾ ਹੁੰਦਾ। ਫੁੱਲ ਵੱਡਾ ਕੱਦ ਕਾਠ, ਚੋਣ ਚਵਾ ਦੀ ਹੈਗੀ ਆ, ਵੀਰ ਕਹਿੰਦਾ ਇੱਕ ਨੰਬਰ ਆ। ਦੋਸਤੋ, ਛੋਟੀ ਮੰਨ ਕੇ ਆਇਆ ਉਹਨਾਂ, ਜਿਵੇਂ ਆਮ ਬਿਮਾਈ ਵਾਲੀਆਂ ਮੱਝਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਕਾਠ ਹੈਗਾ। ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼। ਤੇ ਚਵਾਈ ਦੀ ਲਖਵਿੰਦਰ ਪੋਲੀ ਆ ਉਰੇ?
ਇੱਕ ਨੰਬਰ ਆ ਬਈ ਯਾਰ।
ਦੋਸਤੋ, ਚਵਾਈ ਦੀ ਹੈਗੀ ਆ ਪੋਲੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਦੋਸਤੋ, ਬੱਚਾ ਲਾ ਕੇ ਪ੍ਰੋਪਰ ਤਾਂ ਆਪਾਂ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਲਖਵਿੰਦਰ, ਬੱਚਾ ਛੱਡ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਆਹ ਦੇਖ ਸਕਦੇ ਹੋ ਪ੍ਰੋਪਰ ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ। ਮੱਝ ਦੇ ਬੱਚਾ ਪਹਿਲਾਂ ਵੀ ਲਾਇਆ ਹੋਇਆ ਸੀ, ਪਸਮਾ 'ਚ ਲਿਆਂਦੀ ਹੋਈ ਸੀਗੀ। ਪਾਸੇ ਆਸੇ ਦੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਕਿ ਨਿਖੜਵਾ ਥਣ ਗੈਪ ਤੇ। ਅੰਦਰ ਵੀਰੇ ਬੱਚਾ ਬੰਨ ਕੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਫੁੱਲ ਵੱਡਾ ਕੱਦ ਖੜ, ਚੋਣ ਚਵਾ ਦੀ ਹੈ ਨਹੀਂ ਇੱਕ ਨੰਬਰ ਬਿਲਕੁਲ। ਵੀਰ ਕਹਿੰਦਾ ਵੀ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈਗੀ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ। ਫੁੱਲ ਵੱਡਾ ਕੱਦ ਕਾਠ, ਚਵਾਈ ਦੀ ਹੈਗੀ ਆ ਓਕੇ। ਤੇ ਤੀਜਾ ਸੂਆ ਜਿਹਨਾਂ ਨੂੰ ਸੂਈ ਹੈ, ਤਿੰਨ ਦਿਨਾਂ ਦੀ ਸੂਈ ਥੱਲੇ ਵੀਰ ਕਹਿੰਦਾ ਵੀ ਦਸ ਕੁ ਕਿਲੋ ਦੁੱਧ ਹੁਣ ਹਾਜ਼ਰ ਹੈ। ਦੂਜੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ। ਚਵਾਈ ਚੁਵੀ ਦੀ ਹੈਗੀ ਇੱਕ ਨੰਬਰ। ਦੋਸਤੋ, ਸੀਲ ਸਾਂ ਤੇ ਇੰਨੀ ਆ ਵੀ ਵੀਰ ਕਹਿੰਦਾ ਵੀ ਕੋਈ ਜਿਹੇ ਧੱਕਾ ਮਾਰ ਕੇ ਪਾਸੇ ਕਰ ਚਲੋ, ਉਹ ਨਹੀਂ ਹੈਗਾ ਵੀ ਮੱਝ ਹੱਲ ਕਰ ਜਾਊਗੀ। ਕੈਮਰੇ ਤੇ ਤੁਹਾਨੂੰ ਆਪ ਨੂੰ ਹੀ ਪਤਾ ਵੀ ਉਨੀ ਇੱਕੀ ਮੈਂ ਡਰਦੀ ਜ਼ਰੂਰ ਹੁੰਦੀ ਹੈ, ਮੂੰਹ ਜਾਂ ਤਾਜੀ ਮੈਂ ਜਿਵੇਂ ਟਾੜਦੀ ਹੁੰਦੀ ਆ ਉਵੇਂ ਜੇ ਕਰਦੀ ਹੈ ਕਿ ਕੋਈ ਡਰਦੀ ਕਰਦੀ ਨਹੀਂ, ਕੋਈ ਮਾਰਦੀ ਕਰਦੀ ਨਹੀਂ ਹੈਗੀ। ਦੋਸਤੋ, ਚੈੱਕ ਕਰ ਸਕਦੇ ਹੋ, ਚਵਾਈ ਦੀ ਹੈਗੀ ਐਨ ਇੱਕ ਨੰਬਰ। ਚਵਾਈ ਪੋਲੀ ਹੈ ਲਖਵਿੰਦਰ?
ਮੈਂ ਨਾ ਰੂੰ ਵਰਗੀ ਆ ਬਈ ਯਾਰ ਜਵਾਬ ਦੇ।
ਦੋਸਤੋ, ਚਵਾਈ ਹੈਗੀ ਆ ਪੋਲੀ ਇੱਕ ਨੰਬਰ। ਲਖਵਿੰਦਰ, ਮੂਹਰਲਿਆਂ ਚੋਂ ਹੀ ਮਾਰ ਦੇ ਵੀਰੇ।
ਦੋਸਤੋ, ਮੂਰਲੇ ਮਗਰਲੇ ਜੋ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਆਉਂਦੀਆਂ। ਲਖਵਿੰਦਰ, ਰੇਟ ਕੀ ਹੋਊਗਾ ਲੈਣ ਦੇ ਨਾਲ ਵੀਰੇ?
ਮੁੱਲ ਇੱਕ ਸੱਤਰ, ਇੱਕ ਸੱਠ ਦੀ ਦਵਾਂਗੇ।
ਦੋਸਤੋ, ਮੁੱਲ ਵੀਰ ਕਹਿੰਦਾ ਵੀ ਇੱਕ ਲੱਖ ਤੇ ਸੱਤਰ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਦੀ ਮੱਝ ਦੇਵਾਂਗੇ। ਬਿਲਕੁਲ ਜੈਨੂਅਨ ਜਿਹਾ ਪ੍ਰਾਈਜ਼ ਕੀਤਾ ਵੀਰ ਨੇ, ਕਿਉਂਕਿ ਫੁੱਲ ਵੱਡਾ ਕੱਦ ਕੱਢ। ਜੇ ਐਦਾਂ ਦੀ ਮੈਂ ਆਪਾਂ ਤੋਕੜ ਵੀ ਲੈਣ ਜਾਵਾਂਗੇ, ਇੱਕ ਲੱਖ ਦਸ ਪੰਦਰਾਂ ਹਜ਼ਾਰ ਦੀ ਆਪਾਂ ਨੂੰ ਮੱਝ ਮਿਲਦੀ ਹੈ। ਛੋਟੀ ਮੰਨ ਕੇ ਆਇਆ ਉਹਨਾਂ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਵੀਰ ਕਹਿੰਦਾ ਵੀ ਆਪਣੀ ਭਾਰ ਬੋਝ ਦੀ ਗਾਰੰਟੀ ਹੋਊ, ਚਵਾਈ ਦੀ ਗਾਰੰਟੀ ਹੋਊ, ਦੁੱਧ ਦੀ ਗਾਰੰਟੀ ਹੋਊਗੀ।
ਕੁੱਲ ਚੀਜ਼ ਦੀ ਗਾਰੰਟੀ ਹੈ, ਥਣ ਦੀ ਵੀ ਗਾਰੰਟੀ ਹੈ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਦੋਸਤੋ, ਚਵਾਈ ਤੁਹਾਨੂੰ ਆਪਾਂ ਪੂਰੀ ਪ੍ਰੋਪਰ ਲਾਈਵ ਕਰਕੇ ਦਿਖਾ ਰਹੇ ਹਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ ਮੱਝ, ਵੀਰ ਲਖਵਿੰਦਰ ਦੇ ਘਰੇ ਦੋਸਤੋ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਫੁੱਲ ਵੱਡਾ ਕੱਦ ਕੱਢ, ਦੁਬਾਰੇ ਦੁਬਾਰੇ ਵੀਡੀਓ 'ਚ ਆਪਾਂ ਨੂੰ ਰਿਪੀਟ ਨਾ ਕਰਨਾ ਪਵੇ। ਤੇ ਚੋਣ ਚਵਾ ਦੀ ਹੈਗੀ ਆ ਬਿਲਕੁਲ ਐਨ ਇੱਕ ਨੰਬਰ। ਇੱਕ ਲੱਖ ਤੇ ਸੱਠ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ। ਮੋਬਾਈਲ ਨੰਬਰ ਹੈਗਾ ਵੀਰ ਦਾ ਪੰਝੱਤਰ ਜ਼ੀਰੋ ਅਠਾਸੀ ਤਰਾਸੀ ਇੱਕ ਸੌ ਬੱਤੀ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਤੀਜਾ ਸੂਆ ਜੈਨੂਅਨ ਸੂਈ ਆ। ਆਪਣਾ ਕੰਮ ਵੀਰ ਕਹਿੰਦਾ ਵੀ ਵਪਾਰ ਦਾ, ਆਪਣੀ ਖਰੀਦੀ ਹੈ। ਜਿਹੇ ਜੀ ਡਿਟੇਲ ਮਾਲਕਾਂ ਨੇ ਦਿੱਤੀ ਹੈ, ਉਹੋ ਜਿਹੀ ਡਿਟੇਲ ਆਪਾਂ ਤੁਹਾਨੂੰ ਆਪਾਂ ਦੇਤੀ। ਬਾਕੀ ਦੋਸਤੋ, ਤੁਹਾਨੂੰ ਆਪ ਨੂੰ ਪਤਾ ਗਰਮੀ ਦਾ ਸਮਾਂ ਗਾ, ਜਿਹੜੀ ਮੱਝ ਤਿੰਨ ਚਾਰ ਦਿਨਾਂ ਦੀ ਸੂਈ ਹੋਈ ਦਸ ਗਿਆਰਾਂ ਕਿਲੋ ਦੁੱਧ ਬਾਲਟੀ 'ਚ ਪਾਉਂਦੀ, ਉਹ ਤੁਹਾਨੂੰ ਆਪ ਨੂੰ ਪਤਾ ਵੀ ਪੀਕ ਲੈਵਲ 'ਤੇ ਜਾ ਕੇ ਬਾਰਾਂ ਤੇਰਾਂ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੂਗੀ। ਦੁੱਧ ਵੀਰ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਹੈਗਾ ਪੰਦਰਾਂ ਕਿਲੋ ਚ ਹੈ। ਬਾਕੀ ਤੁਹਾਡੀ ਸੇਵਾ ਦੋਸਤੋ, ਜੇ ਚੰਗੀ ਸੇਵਾ ਕਰੋਗੇ ਤਾਂ ਚੰਗਾ ਦੁੱਧ ਪਾ ਲਓਗੇ।
ਛੱਡਦਾ ਮੈਂ ਬੱਚੇ ਨੂੰ
ਛੱਡ ਦੇ ਵੀਰੇ ਲਖਵਿੰਦਰ, ਕਹਿ ਥਣ ਛੱਡ, ਮੂਹਰਲੇ ਛੱਡ।
ਮੂਹਰੇ ਦੋ ਦੋ ਧਾਰੀਆਂ ਮਾਰੀਆਂ ਇਹ।
ਦੋਸਤੋ, ਮੂਹਰਲੇ ਥਣਾਂ 'ਚ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਏ ਨੇ, ਧਾਰਾਂ ਹੀ ਮਾਰੀਆਂ ਨੇ।
ਹਾਂ, ਦੇਖ ਲੈ ਤੇ ਪੱਥ ਮੇ ਮੈਨੂੰ।